ਹਾਂਜੀ, ਆਪਾਂ ਉੱਠ ਗਏ ਸੀ ਤੇ ਸਵੇਰ ਦੇ ਸੱਤ ਸਵਾ ਸੱਤ ਹੋਏ ਪਏ ਆ। ਰਾਤ ਵਾਹਵਾ ਘਸਮਾਨ ਜਿਹਾ ਪਈ ਗਿਆ, ਹਵਾ ਵਾਹਵਾ ਚੱਲਦੀ ਰਹੀ। ਟੈਂਟ ਵੀ ਆਪਣਾ ਇੱਕ ਵਾਰੀ ਉੱਡ ਗਿਆ ਸੀ, ਫਿਰ ਆਪਾਂ ਦੁਬਾਰੇ ਲਾਇਆ ਤੇ ਸਮਾਰ ਕੇ ਜੇ ਸੁੱਤਾ ਨਹੀਂ ਗਿਆ, ਤਾਂ ਕਰਕੇ ਆਪਾਂ ਉੱਠਦੇ ਉੱਠਦੇ ਲੇਟ ਹੋ ਗਏ। ਪਰ ਕੋਈ ਗੱਲ ਨਹੀਂ, ਹੁਣ ਆਪਾਂ ਨਹਾ ਧੋ ਕੇ, ਖਾਣਾ ਪੀਣਾ ਬਣਾ ਕੇ, ਫਿਰ ਸਮਾਨ ਬੰਨ੍ਹ ਕੇ ਫਿਰ ਆਪਾਂ ਚਾਲੇ ਪਾਉਣੇ ਆ ਅੱਗੇ ਨੂੰ। ਹਾਂਜੀ, ਨਹਾ ਧੋ ਆਪਾਂ ਆਏ ਸੀ ਤੇ ਹਵਾ ਅੱਜ ਵੀ ਉਵੇਂ ਚੱਲੀ ਜਾਂਦੀ ਹੈ, ਪਰ ਆਪਣਾ ਅੱਜ ਐਂ ਰਹਿਣਾ ਸਫ਼ਰ ਸਾਰਾ, ਹਵਾ ਚੱਲਦੀ ਰਹਿਣੀ ਹੈ। ਹੁਣ ਆਪਾਂ ਖਾਣਾ ਪੀਣਾ ਬਣਾਉਣੇ ਆ। ਮੈਂ ਸਮਾਨ ਬਸ ਲੱਦੀ ਜਾਂਦਾ ਸੀਗਾ ਸਾਇਕਲ ਤੇ, ਨਾਲ ਦੀ ਨਾਲ ਹੀ ਮੀਂਹ ਲੈ ਪਿਆ। ਹੁਣ ਫਿਰ ਆਪਾਂ ਵੀ ਪਾ ਲਏ ਕੱਪੜੇ, ਚਲੋ ਚੱਲੀਏ। ਮੌਸਮ ਅੱਜ ਖਰਾਬ ਹੀ ਹੈ, ਮੀਂਹ ਪੈਂਦਾ ਰਹਿਣਾ ਤੇ ਹਵਾਵਾਂ ਬਹੁਤ ਤੇਜ਼ ਚੱਲਦੀਆਂ ਰਹਿਣੀਆਂ, ਪਰ ਆਪਣੇ ਕੋਲੇ ਹੋਰ ਕੋਈ ਚਾਰਾ ਨਹੀਂ, ਆਪਾਂ ਨੂੰ ਅੱਗੇ ਵਧਣਾ ਹੀ ਪੈਣਾ। ਦੇਖਦੇ ਹਾਂ, ਜੇ ਜ਼ਿਆਦਾ ਖਰਾਬ ਹੋਇਆ ਫਿਰ ਆਪਾਂ ਕਿਤੇ ਰੁਕ ਜਾਂਗੇ, ਨਹੀਂ ਆਪਾਂ ਜਾਈ ਜਾਵਾਂਗੇ। ਹਾਂਜੀ, ਆਪਾਂ ਤੁਰਨ ਲੱਗੇ ਹਾਂ ਤੇ ਟਾਈਮ ਸਵਾ ਨੌ ਹੋ ਗਏ। ਹਾਂਜੀ, ਆਪਾਂ ਆਪਦਾ ਸਫ਼ਰ ਕਰਤਾ ਸ਼ੁਰੂ। ਅੱਜ ਆਪਾਂ ਆਪਣੇ ਕੋਲੇ ਦੋ ਥਾਂ ਗੇ, ਜਾਂ ਤਾਂ ਆਪਾਂ ਸੌ ਕਿਲੋਮੀਟਰ ਤੇ ਜਾਣਾ ਗਾ, ਉੱਥੇ ਆ ਕੈਂਪ ਗਰਾਊਂਡ, ਤੇ ਜਾਂ ਆਪਾਂ ਮੈਨੀਟੋਬਾ ਲੰਘ ਕੇ ਜਾਵਾਂਗੇ, ਇੱਕ ਸੌ ਛੱਤੀ ਕਿਲੋਮੀਟਰ ਉੱਥੇ ਹੈ। ਮੈਨੂੰ ਲੱਗਦਾ ਸੌ ਕਿਲੋਮੀਟਰ ਵਾਲਾ ਹੀ ਠੀਕ ਰਹਿਣਾ, ਜਿਹੜੇ ਹਿਸਾਬ ਨਾਲ ਮੌਸਮ ਹੈ। ਧੰਨਵਾਦ ਤੁਹਾਡਾ। ਲੋ ਜੀ, ਬਲਜੀਤ ਬਾਈ ਨੇ ਸਮੋਸੇ ਚਕਾਤੇ ਧੱਕੇ ਨਾਲ ਹੀ, ਬਾਈ ਕਹਿੰਦਾ ਲੈ ਜਾ ਸਮੋਸੇ। ਟਾਈਮ ਦਸ ਦੇ ਕਰੀਬ ਹੋ ਗਿਆ, ਨੌਂ ਬਵੰਜਾ ਹੋ ਗਏ। ਆਪਾਂ ਵੀ ਚੜ੍ਹ ਗਏ ਫਿਰ ਟਰਾਂਸ ਕਨੇਡਾ ਹਾਈਵੇ ਤੇ। ਕੱਲ੍ਹ ਆਪਾਂ ਜਾਣਾ ਤਾਂ ਸੀਗਾ ਵਾਈਟਵੁੱਡ, ਪਰ ਆਪਾਂ ਤੋਂ ਜਾਇਆ ਨਹੀਂ ਗਿਆ ਕਿਉਂਕਿ ਮੌਸਮ ਖਰਾਬ ਸੀ। ਕੋਈ ਨਾ, ਅੱਜ ਵਿੱਚੋਂ ਦੀ ਲੰਘ ਜਾਂਗੇ। ਅੱਜ ਆਪਾਂ ਜਾਣਾ ਮੋਸੋਮਿਨ, ਇੱਥੋਂ ਪਚਾਨਵੇਂ ਕਿਲੋਮੀਟਰ ਹੈ। ਹੌਲੀ ਹੌਲੀ ਆਪਾਂ ਪੈਡਲ ਮਾਰਦੇ ਮਾਰਦੇ, ਹਵਾਵਾਂ ਨਾਲ ਜੂਝਦੇ ਜੂਝਦੇ ਤੇ ਆਸੇ-ਪਾਸੇ ਦੇ ਨਜ਼ਾਰੇ ਦੇਖਦੇ ਆਪਾਂ ਅੱਜ ਰਾਤ ਦਾ ਟਿਕਾਣਾ ਮੋਸੋਮਿਨ ਰੁਕਾਂਗੇ। ਹੁਣ ਤਾਂ ਵਧੀਆ ਮੌਸਮ ਠੰਡਾ ਹੈਗਾ, ਪਰ ਹਵਾਵਾਂ ਥੋੜ੍ਹਾ ਜਿਹਾ ਕਰਦੀਆਂ ਤੰਗ। ਪਰ ਕੋਈ ਗੱਲ ਨਹੀਂ, ਸਫ਼ਰ ਹੈ, ਸਫ਼ਰ ਦੇ ਵਿੱਚ ਔਖਾਈ ਸੁਖਾਈ ਆਉਂਦੀ ਰਹਿਣੀ ਹੈ। ਤੇ ਆਪਾਂ ਵੀ ਦਿਮਾਗੀ ਤੌਰ ਤੇ ਤਿਆਰ ਹੋ ਕੇ ਆਏ ਸੀ, ਸਰੀਰਕ ਤੌਰ ਤੇ ਤਾਂ ਆਪਾਂ ਤਿਆਰ ਹੋਈ ਜਾਂਦੇ ਹਾਂ ਹੌਲੀ ਹੌਲੀ, ਇਹਦਾ ਚੱਲਦੇ ਹੀ ਰਹਿਣਾ।
ਤੇ ਆਸੇ ਪਾਸੇ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਪਤਾ ਹੀ ਹੈ ਕਿ ਖੇਤ ਹੀ ਹੈ। ਉਹ ਇੱਕ ਆਪਣਾ ਭਾਈਚਾਰਾ ਆਉਂਦਾ ਮੈਨੂੰ ਲੱਗਦਾ ਸਾਇਕਲ ਤੇ, ਉਹ ਖੱਬੇ ਪਾਸੇ ਆਉਂਦਾ। ਉਹ ਵੀ ਆਪਣੇ ਵਾਂਗੂ ਲੱਗਦਾ ਕ੍ਰਾਸ ਕੰਟਰੀ ਹੀ ਕਰ ਰਿਹਾ। ਨਹੀਂ, ਸਮਾਨ ਥੋੜ੍ਹਾ ਹੀ ਆ, ਬਾਕੀ ਪਤਾ ਨਹੀਂ। ਹਵਾਵਾਂ ਉਵੇਂ ਚੱਲੀ ਜਾਂਦੀਆਂ ਜੀ ਤੇਜ਼ ਪੂਰੀਆਂ, ਤੇ ਆਪਣਾ ਜ਼ੋਰ ਪੂਰਾ ਲਵਾ ਰਹੀਆਂ। ਮੈਨੂੰ ਲੱਗਦਾ ਇਹਦੇ ਨਾਲ ਤਾਂ ਚੰਗਾ ਪਹਾੜ ਸੀਗੇ। ਪਹਾੜਾਂ 'ਚ ਆਏ ਆ ਤੁਸੀਂ ਜ਼ੋਰ ਮਾਰ ਕੇ ਕੇਰਾਂ ਚੜ੍ਹਾਈ ਤੇ ਚੜ੍ਹ ਜਾਂਦੇ ਹੋ ਤਾਂ ਬੰਦਾ ਉਤਰਦਾ ਸੌਖਾ ਗਾ। ਇੱਥੇ ਇੱਥੇ ਤਾਂ ਬਸ ਜ਼ੋਰ ਹੀ ਲੱਗਦਾ ਰਹਿੰਦਾ, ਜ਼ੋਰ ਹੀ ਲੱਗਦਾ ਰਹਿੰਦਾ। ਲੋ ਜੀ, ਬੋਰਡ ਵਿਊ ਪਿੰਡ ਦਾ ਬੋਰਡ ਆ ਗਿਆ, ਕਹਿੰਦੇ ਆ ਨੀਟ ਐਂਡ ਬਲੂਮਿੰਗ ਕਮਿਊਨਿਟੀ। ਸਾਹਮਣੇ ਪੰਪ ਆ ਗਿਆ ਬਰੋਡ ਵਿਊ ਦਾ, ਆਪਾਂ ਇੱਥੇ ਬਹਿ ਕੇ ਖਾ ਪੀ ਲੈਂਦੇ ਹਾਂ। ਕਹਿੰਦੇ ਜੀ ਇੱਥੇ ਖੜੋ ਤੇ ਉਹਨਾਂ ਬਾਰੇ ਸੋਚੋ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ। ਪਿਆਰ ਤਾਂ ਹੀ ਅਸੀਂ ਸਾਰਿਆਂ ਨੂੰ ਕਰਦੇ ਹਾਂ ਜਿਹੜਾ ਵੀ ਆਪਣੀ ਇਹ ਸਫ਼ਰ ਪੂਰ ਚੜ੍ਹਨ ਤੇ ਮਦਦ ਕਰ ਰਿਹਾ। ਵਾਹ ਜੀ ਵਾਹ। ਪੰਪ ਤੇ ਉੱਧਰ ਕੌਫੀ ਹੈ ਜੀ, ਇੱਧਰ ਬਾਕੀ ਸਾਰਾ ਸਮਾਨ ਹੈ। ਬਹੁਤ ਬਹੁਤ ਧੰਨਵਾਦ ਬਲਜੀਤ ਬਾਈ। ਆ ਮੈਂ ਹੁਣ ਧਿਆਨ ਦਿੱਤਾ, ਮੈਨੂੰ ਪਹਿਲਾਂ ਲੱਗਿਆ ਕਿਤੇ ਬਜਰੀ ਹੈ, ਦੇਖਣ ਨੂੰ ਵੀ ਬਜਰੀ ਲੱਗਦੀ ਹੈ। ਇਹ ਟਾਇਰਾਂ ਨੂੰ ਬਰੀਕ ਕਰਕੇ ਪਾਇਆ ਹੋਇਆ। ਬਾਕੀ ਜਵਾਕ ਜਵੂਕ ਜੇ ਡਿੱਗ ਡੁੱਗ ਪਵੇ ਤਾਂ ਸੱਟ ਨਹੀਂ ਲੱਗਦੀ। ਵਿਨੀਪੈਗ ਰਹਿ ਗਿਆ ਤਿੰਨ ਸੌ ਛਿਆਨਵੇਂ ਕਿਲੋਮੀਟਰ। ਕੋਈ ਨਾ ਮਿਲ ਜਾ ਵਿਨੀਪੈਗ ਵਾਲਿਓ। ਵਲੌਗਸ ਦੇ ਵਿੱਚ ਤਾਂ ਪਤਾ ਨਹੀਂ ਕਦੋਂ ਕੁ ਮਿਲਾਂਗੇ, ਪਰ ਉਹ ਪਰ ਉਹ ਛੇਤੀ ਮਿਲ ਜਾਵਾਂਗੇ। ਆ ਜਾਓ ਤੁਹਾਡੀ ਫੋਟੋ ਖਿੱਚੀਏ।
ਉਹਦਾ ਤੁਸੀਂ ਉਹਨਾਂ ਨਾਲ ਘੋੜੇ ਦੇਖੀ ਜਾਂਦੇ ਹੋ, ਇੱਧਰਲੇ ਪਾਸੇ ਘੋੜੇ ਆ, ਤੇ ਉਹ ਜਿਹੜੀ ਤੁਸੀਂ ਛੋਟੀਆਂ ਜਿਹੀਆਂ ਦੇਖਦੇ ਹੋ ਉਹਨਾਂ ਨੂੰ ਪੋਨੀ ਕਹਿੰਦੇ ਆ ਇੱਥੇ। ਲੋ ਬਈ ਮਿੱਤਰੋ, ਟਾਈਮ ਚਾਰ ਵੱਜ ਕੇ ਦੋ ਮਿੰਟ ਹੋ ਗਏ ਤੇ ਆਪਣਾ ਸਫ਼ਰ ਵੀ ਰਹਿ ਗਿਆ ਚੌਂਤੀ ਕਿਲੋਮੀਟਰ ਦਾ। ਕੰਮ ਖਿੱਚਤਾ ਆਪਾਂ ਵੀ ਪੂਰਾ। ਤੇ ਪੰਜ ਵਜੇ ਮੈਂ ਸੁਣਿਆ ਹਵਾਵਾਂ ਚੱਲਣੀਆਂ। ਹਵਾਵਾਂ ਖੈਰ ਆਪਣੇ ਸਵੇਰ ਦੀਆਂ ਹੀ ਚੱਲ ਰਹੀਆਂ, ਪਰ ਪੰਜ ਵਜੇ ਐਦੂ ਵੀ ਤੇਜ਼ ਹੋ ਜਾਣੀਆਂ। ਆਪਾਂ ਨੂੰ ਸਾਈਕਲ ਦੀ ਵੀ ਮੁਰੰਮਤ ਕਰਾਉਣੀ ਪੈਣੀ ਹੈ। ਆਵਾਜ਼ਾਂ ਹੀ ਬਾਹਲੀਆਂ ਕਰਨ ਲੱਗ ਗਿਆ। ਵਿੱਚ ਵਿੱਚ ਦੀ ਸੂਰਜ ਵੀ ਝਾਤੀਆਂ ਮਾਰ ਜਾਂਦਾ ਹੈ। ਮੈਨੂੰ ਲੱਗਦਾ ਆਪਾਂ ਨੂੰ ਹੀ ਦੇਖਣ ਆਉਂਦਾ ਵੀ ਕਿੱਥੇ ਕੁ ਪਹੁੰਚ ਗਿਆ ਸ਼ੇਰ। ਜਾਈ ਜਾਂਦੇ ਆ ਜੀ, ਜਾਈ ਜਾਂਦੇ ਆ, ਥੋੜਾ ਰਾਹ ਹੀ ਰਹਿ ਗਿਆ। ਪਰ ਮਾੜੀ ਸਾਡੀ ਅਰਜ਼ੋਈ ਸੀ ਜੀ, ਹਵਾ ਹਟਾ ਦੋ, ਸੌਖੇ ਤੇ ਛੇਤੀ ਪਹੁੰਚ ਜਾਂਗੇ ਅਸੀਂ। ਇਹ ਕਹਿੰਦਾ ਸ਼ੇਰਾ ਇਹ ਤਾਂ ਮੇਰੇ ਵੱਸੋਂ ਵੀ ਬਾਹਰ ਹੈ। ਕਹਿੰਦਾ ਹਵਾ ਵਾਲਾ ਦੇਵਤੇ ਨਾਲ ਗੱਲ ਕਰਨੀ ਪੈਣੀ ਹੈ। ਸੂਰਜ ਵੀ ਕਹਿੰਦਾ ਮੈਂ ਗੱਲ ਕੀਤੀ ਸੀ, ਹਵਾ ਵਾਲਾ ਦੇਵਤਾ ਛੁੱਟੀਆਂ ਤੇ ਗਿਆ ਹੋਇਆ, ਫੋਨ ਨਹੀਂ ਚੱਕ ਰਿਹਾ ਸੂਰਜ ਦੇਵਤਾ ਦਾ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਸਮਝ ਸਕਦੇ ਹਾਂ, ਛੁੱਟੀਆਂ ਵੀ ਜ਼ਿਆਦਾ ਜ਼ਰੂਰੀ ਹੈ, ਸਹਿ ਲਾਂਗੇ ਅਸੀਂ, ਕੋਈ ਗੱਲ ਨਹੀਂ। ਬਸ ਇੰਨੀ ਕੁ ਗੱਲ ਹੀ ਕਰਨ ਆਇਆ ਸੀ ਸੂਰਜ ਵੀ। ਹੋ ਗਿਆ ਬੱਦਲਾਂ ਉਹਲੇ ਦੁਆਰੇ। ਐਂ ਤਾਂ ਸਿੱਧੀ ਆਪਣੀ ਰੱਬ ਨਾਲ ਸਿੱਧੀ ਹੈ। ਵਿੱਚ ਵਿੱਚ ਹੁਣ ਮੈਨੀਟੋਬਾ ਦੀਆਂ ਪਲੇਟਾਂ ਦਿਸਣ ਲੱਗ ਗਈਆਂ, ਕਿਉਂਕਿ ਮੈਨੀਟੋਬਾ ਨੇੜੇ ਹੈ ਇੱਥੋਂ। ਮਸਾਂ ਹੀ ਗੱਡੀ ਦੇ ਤਾਂ ਮੈਨੂੰ ਲੱਗਦਾ ਤੀਹ ਚਾਲੀ ਮਿੰਟਾਂ ਦਾ ਰਾਹ ਹੋਣਾ। ਲੋ ਜੀ, ਸਾਹਮਣੇ ਇੱਕ ਹੋਰ ਪਿੰਡ ਆ ਗਿਆ ਬਾਪੇਲਾ। ਇੱਥੇ ਵੀ ਹੈਗਾ ਸਾਰਾ ਕੁਛ, ਕਹਿੰਦੇ ਲਾਇਬ੍ਰੇਰੀ ਵੀ ਹੈ, ਜਵਾਕਾਂ ਦੇ ਖੇਡਣ ਲਈ ਮੈਦਾਨ ਵੀ ਹੈ, ਖਾਣ ਪੀਣ ਨੂੰ ਵੀ ਹੈ, ਸ਼ਾਪਿੰਗ ਕਰਨ ਨੂੰ ਵੀ ਹੈ, ਗੋਲਫ ਵੀ ਹੈ, ਬਾਕੀ ਹੋਰ ਲੱਲਾ ਭੱਬਾ। ਆਪਾਂ ਇੱਥੇ ਮਾੜਾ ਜਿਹਾ ਰੁਕਾਂਗੇ, ਰੁਕ ਕੇ ਖਾਵਾਂ ਪੀਵਾਂਗੇ, ਕਿਉਂਕਿ ਹੁਣ ਆਪਣਾ ਸਫ਼ਰ ਥੋੜ੍ਹਾ ਹੀ ਰਹਿ ਗਿਆ, ਖਿੱਚ ਲਿਆ ਆਪਾਂ ਕੰਮ।
ਲੋ ਜੀ, ਬਪੇਲਾ ਵਾਲਿਆਂ ਨੇ ਲਿਖਿਆ ਹੋਇਆ ਆਈਸਕ੍ਰੀਮ ਖਾ ਲਓ, ਕੁਲਫੀ ਖਾ ਲਓ, ਕਹਿੰਦੇ ਕੁਲਫੀ। ਲੋ ਜੀ, ਆਪਾਂ ਇੱਥੇ ਕੋਈ ਥਾਂ ਤਾਂ ਬਣਿਆ ਨਹੀਂ ਹੋਇਆ ਖੜ ਕੇ ਖਾਣ ਨੂੰ, ਪਰ ਆਪਾਂ ਇੱਥੇ ਹੀ ਖੜ ਕੇ ਖਾ ਲੈਂਦੇ ਹਾਂ। The proud of home of N H players. ਵਾਹ ਜੀ ਵਾਹ, ਬ੍ਰੈਟ ਕਲਾਰਕ ਤੇ ਡੇਵ ਡਨ। ਆ ਬੜੇ ਸੌਖੇ ਰਹਿੰਦੇ ਆ ਹੁਣ ਤਾਂ, ਸੱਚੀ ਵਧੀਆ ਕੰਮ ਕੀਤਾ ਤਾਂ। ਲੈ, ਗਾਜਰਾਂ ਵੀ ਖਾਵਾਂਗੇ, ਬਦਾਮ ਤੇ ਅਖਰੋਟ ਵੀ ਖਾਵਾਂਗੇ। ਓਹੋ, ਹੈਲਮਟ ਤਾਂ ਲਾਉਣਾ ਹੀ ਭੁੱਲ ਜਾਂਦੇ ਆ। ਆਪਾਂ ਇੱਥੇ ਬਹਿ ਕੇ ਖਾ ਰਹੇ ਸੀ। ਆਹ ਦੇਖੋ, ਆਹ ਹੈਗਾ ਆਪਣੇ ਬ੍ਰੈਡ ਦਾ, ਉਨੱਤੀ ਜੁਲਾਈ ਨੂੰ ਐਕਸਪਾਇਰ ਹੋਣੇ ਆ। ਇਹ ਡੇਟ ਲਿਖੀ ਹੁੰਦੀ ਹੈ ਉਨੱਤੀ ਜੁਲਾਈ। ਤੇ ਆਹ ਹੈਗਾ ਮਾਰਚ ਅਠਾਈ ਦਾ। ਇਹ ਇੱਥੇ ਹੀ ਪਿਆ ਸੀ ਤੇ ਆਪਾਂ ਵੀ ਇੱਥੇ ਆ ਕੇ ਬ੍ਰੈਡ ਖੋਲ੍ਹਦੇ ਆ। ਦੇਖ ਲਓ ਲੈ, ਕੋਈ ਜਾਣਾ ਇੱਥੇ ਬਹਿ ਕੇ ਜਮਾ ਇਸ ਥਾਂ ਤੇ ਬਹਿ ਕੇ ਬ੍ਰੈਡ ਖਾ ਕੇ ਗਿਆ। ਦੁਨੀਆ ਬਾਹਲੀ ਛੋਟੀ ਆ ਜੀ, ਬਹੁਤ ਛੋਟੀ ਆ। ਚੰਗਾ ਯਾਰੋ, ਬ੍ਰੈਟ ਕਲਾਰਕ ਤੇ ਡੇਵ ਡਨ, ਮਿਲਦੇ ਆ ਫਿਰ ਕਿਤੇ। ਸਲਾਮ ਹੈ ਜੀ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਛੋਟੇ ਪਿੰਡਾਂ ਚੋਂ ਉੱਠ ਕੇ ਆਪਦਾ ਨਾਮ ਚਮਕਾਉਂਦੇ ਆ ਤੇ ਪਿੰਡ ਦਾ ਨਾਮ ਵੀ ਚਮਕਾਉਂਦੇ ਆ। ਧੁੱਪ ਜਿਹੀ ਨਿਕਲੇ, ਢੂਈ ਮਚਾਉਣ ਵੀ ਲੱਗ ਗਈ, ਕਿਉਂਕਿ ਇੱਕ ਤਾਂ ਮੀਂਹ ਬਾਅਦ ਜਦੋਂ ਧੁੱਪ ਨਿਕਲਦੀ ਹੈ ਸਾਰਾ ਕੁਛ ਸਾਫ਼ ਹੋਇਆ ਹੁੰਦਾ, ਉਹ ਕਰੜੀ ਬਾਹਲੀ ਹੁੰਦੀ ਹੈ। ਮੌਸਮ ਹੀ ਨਹੀਂ ਰਹਿ ਗਿਆ ਚੌਵੀ, ਮੌਸਮੀ ਮੌਸਮੀ ਰਹਿ ਗਿਆ ਚੌਵੀ। ਉਹ ਵਾਹਣ ਵਾਹਿਆ ਹੋਇਆ ਨੇੜਿਓਂ ਦਿਸਿਆ ਆਪਾਂ ਨੂੰ, ਬਹੁਤ ਪਥਰੀਲੇ ਵਾਹਣ ਹੈ। ਉਹ ਪੱਥਰ ਹੈ ਸਾਰੇ ਜਿਹੜੇ ਵਾਹਣ ਦੇ ਵਿੱਚ ਹੈ।
ਰਹਿ ਗਿਆ ਜੀ ਆਪਣਾ ਸਫ਼ਰ ਸਾਰਾ ਪੰਦਰਾਂ ਕਿਲੋਮੀਟਰ। ਲੈ ਲਿਆ ਕੰਮ ਅੱਜ ਤਾਂ ਆਪਾਂ, ਅੱਜ ਆਪਾਂ ਜਿੱਤ ਗਏ ਨੇਰੀ ਤੋਂ। ਪਚਾਸੀ ਕਿਲੋਮੀਟਰ ਕੱਢ ਆਏ, ਪਚਾਸੀ ਛਿਆਸੀ, ਤੇ ਬਸ ਪੰਦਰਾਂ ਕੁ ਕਿਲੋਮੀਟਰ ਰਹਿ ਗਿਆ। ਅੱਜ ਤਾਂ ਆਪਾਂ ਬਹੁਤ ਭਜਾਇਆ ਸਾਇਕਲ, ਬਹੁਤ ਜ਼ਿਆਦਾ ਭਜਾਇਆ। ਹਵਾਵਾਂ ਹਬੂਵਾਂ ਕੁਛ ਨਹੀਂ ਦੇਖੀਆਂ, ਰੋਲਦੇ ਆਏ। ਲੋ ਜੀ, ਇੱਧਰਲੇ ਪਾਸੇ ਦਾ ਰੰਗ ਨਿਖਰ ਗਿਆ ਪੂਰਾ, ਕਨੋਲਾ ਵੀ ਐ ਪੀਲਾ ਪੀਲਾ ਲੱਗਦਾ। ਵਾਕਈ ਕਹਿੰਦੇ Saskatchewan the land of living skies ਹੈ, ਜਿਉਂਦੇ ਆਸਮਾਨਾਂ ਦੀ ਧਰਤੀ ਹੈ ਜੀ, ਜਿਉਂਦੇ ਆਸਮਾਨਾਂ ਦੀ ਧਰਤੀ। ਵਾਕਈ ਜੀ ਵਾਕਈ। ਲੋ ਜੀ, ਹੁਣ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਇੱਕ ਚੀਜ਼ ਦਾ ਤਾਂ, ਜਦੋਂ ਬੋਰਡ ਸ਼ੁਰੂ ਹੋ ਜਾਣ ਤਾਂ ਸਮਝ ਲਓ ਪਿੰਡ ਨੇੜੇ ਹੈ। ਇੱਧਰ ਖੜ੍ਹੇ ਆ ਜੀ ਖੇਤੀਬਾੜੀ ਦੇ ਸੰਦ ਸਾਰੇ, ਤੇ ਆਪਾਂ ਇੱਥੋਂ ਮੁੜਨਾ ਖੱਬੇ। ਲੋ ਜੀ, ਵਾਹ ਜੀ ਵਾਹ, ਇੱਧਰ ਤਾਂ ਜੌਨ ਡੀਅਰ ਦੀ ਏਜੰਸੀ ਆ ਗਈ, ਕੰਪੈਨਾਂ ਹੀ ਕੰਪੈਨਾਂ ਖੜੀਆਂ। ਹੁਣ ਸੀਜ਼ਨ ਆ ਗਿਆ ਨਾ, ਕਣਕ ਹਰੇ ਤੋਂ ਸੁਨਹਿਰੀ ਹੋਈ ਜਾਂਦੀ ਹੈ, ਤਾਂ ਹੀ ਇਹਨਾਂ ਨੇ ਕੱਢ ਕੇ ਕੰਪੈਨਾਂ ਬਾਹਰ ਖੜਾਤੀਆਂ। ਟਰੈਕਟਰ ਵੀ ਦੇਖੋ, ਵਾਹ ਬਈ ਵਾਹ, ਬੱਲਾ ਬੱਲਾ ਬੱਲਾ। ਇਹ ਹੈਗੀ ਹੈ ਜੀ ਗੱਠਾਂ ਬਣਾਉਣ ਵਾਲੀ ਮਸ਼ੀਨ। ਉਹ ਕੰਬਾਈਨ ਦੇਖ ਲਓ ਕਿੱਡੀ ਡਬਲ ਹੈ।
ਸੋਹਣੇ ਸੋਹਣੇ ਬੱਦਲਾਂ ਨੇ ਸਵਾਗਤ ਕੀਤਾ ਆਪਣਾ। ਇੱਧਰ ਹੀ ਕਹਿੰਦੇ ਆ ਇਹ ਕੈਂਪ ਗਰਾਊਂਡ, ਆਹ ਦਰਖਤਾਂ ਆਈਆਂ 'ਚ। ਹੁਣ ਪਿੰਡ ਤਾਂ ਮੇਰੇ ਹਿਸਾਬ ਨਾਲ ਦੂਜੇ ਪਾਸੇ ਰਹਿ ਗਿਆ। ਨੋ ਕੈਂਪਿੰਗ ਇਹਦਾ ਬੰਦ ਕੀਤਾ ਪਿਆ ਜੀ। ਟਾਉ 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 ਟਾਉ। ਲੋ ਬਈ ਮਿੱਤਰੋ, ਪੈ ਗਈ ਗੇਮ, ਪੈ ਗਈ ਗੇਮ, ਪੈ ਗਈ ਗੇਮ। ਹਾਂਜੀ, ਜਿਹੜੀ ਆਪਾਂ ਕੈਂਪ ਸਾਈਟ ਤੇ ਜਾ ਰਹੇ ਸੀ, ਖੈਰ ਮੈਂ ਪਹਿਲਾਂ ਫੋਨ ਨਹੀਂ ਕੀਤਾ, ਪਰ ਫੋਨ ਉਹਨਾਂ ਦਾ ਲੱਗਦਾ ਵੀ ਨਹੀਂ ਸੀ। ਤੇ ਉੱਥੇ ਰਿਵਿਊ ਸੀਗੇ ਤਿੰਨ ਪੁਆਇੰਟ ਸੱਤ। ਮੈਂ ਕਿਹਾ ਚੱਲ ਰਿਵਿਊ ਦਾ ਆਪਾਂ ਨੂੰ ਕਿੱਡੀ ਕੁ ਚੱਕਰ ਵਾਲੀ ਗੱਲ ਆ, ਆਪਾਂ ਤਾਂ ਰਾਤ ਹੀ ਕੱਟਣੀ ਹੈ। ਆ ਕੀ ਹੋਇਆ? ਓਕੇ। ਤੇ ਉੱਥੇ ਰਿਵਿਊ ਸੀ ਤਿੰਨ ਪੁਆਇੰਟ ਸੱਤ। ਮੈਂ ਕਿਹਾ ਚੱਲ ਰਿਵਿਊ ਦੀ ਕਿੱਡੀ ਕੁ ਗੱਲ ਆ, ਆਪਾਂ ਤਾਂ ਰਾਤ ਹੀ ਕੱਟਣੀ ਹੈ। ਜਦੋਂ ਉੱਥੇ ਜਾ ਕੇ ਦੇਖਿਆ, ਲਿਖਿਆ ਪਿਆ ਨੋ ਕੈਂਪਿੰਗ, ਕੈਂਪ ਗਰਾਊਂਡ ਹੀ ਬੰਦ ਕੀਤਾ ਪਿਆ, ਪਰ ਇਹਨਾਂ ਨੇ ਗੂਗਲ ਤੇ ਕੋਈ ਅਪਡੇਟ ਨਹੀਂ ਕੀਤੀ ਹੋਈ। ਹੁਣ ਯਾਰ ਹੋਰਿਆਂ ਦੀ ਰਾਤ ਮੈਨੂੰ ਲੱਗਦਾ ਟਿਮ ਹੋਰਟਨ ਤੇ ਹੀ ਲੰਘਣੀ ਹੈ, ਕਿਉਂਕਿ ਅਗਲਾ ਕੈਂਪ ਗਰਾਊਂਡ ਵਾਹਵਾ ਦੂਰ ਹੈ, ਮੈਨੀਟੋਬਾ ਦੇ ਵਿੱਚ ਹੈ। ਤੇ ਟਾਈਮ ਸੱਤ ਵੀਹ ਹੋ ਗਏ, ਆਪਾਂ ਨੂੰ ਜਾਂਦੇ ਜਾਂਦੇ ਹਨੇਰਾ ਹੋ ਜਾਣਾ ਤੇ ਹਨੇਰੇ 'ਚ ਆਪਾਂ ਨੂੰ ਆਹ ਹਨੇਰਾ ਤਾਂ ਬਸ ਫਿਰ ਆਈਂ ਹੈ ਕਿ ਇੱਥੇ ਹੀ ਕੱਟ ਲਈ ਆਪਾਂ ਟਿਮ ਹੋਰਟਨ ਦੇ ਨੇੜੇ ਤੇੜੇ। ਚਲੋ ਕੋਈ ਗੱਲ ਨਹੀਂ। ਵਾਹ ਜੀ ਵਾਹ, ਆ ਵੀ ਹੈਗਾ ਆਪਣੇ ਕੋਲੇ ਐਨੀ ਟਾਈਮ ਫਿਟਨੈਸ, ਆਹ ਸਿਰਾ ਹੀ ਲੱਗ ਗਿਆ। ਜੇ ਨਾ ਗੱਲ ਬਣੀ ਤਾਂ ਇੱਥੇ ਆ ਜਾਂਗੇ ਆਪਾਂ। ਲੋ ਜੀ, ਟਾਈਮ ਹੋ ਗਏ ਪੌਣੇ ਅੱਠ ਤੇ ਉਹ ਸਾਹਮਣੇ ਹੈਗਾ ਟਿਮ ਹੋਰਟਨ। ਦੇਖਦੇ ਹਾਂ ਜੇ ਇਹਨਾਂ ਦਾ ਡਾਈਨ ਇਨ ਖੁੱਲ੍ਹਾ ਰਹਿੰਦਾ ਹੋਵੇ ਚੌਵੀ ਘੰਟੇ। ਲੋ ਜੀ, ਆਪਾਂ ਇੱਥੇ ਟਿਮ ਹੋਰਟਨ ਰੁਕੇ ਸੀ ਤੇ ਇੱਥੇ ਬਾਈ ਹੋਰੇ ਮਿਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ।
ਕਿਵੇਂ ਸਿਹਤਾਂ? ਕੀ ਨਾਮ ਆ ਵੀਰੇ ਆਪਣਾ?
ਹਾਂਜੀ, ਕਿਰਪਾ ਮਾਲਕ ਦੀ। ਮੇਰਾ ਰਣਧੀਰ ਵੀਰੇ।
ਰਣਧੀਰ। ਤੁਹਾਡਾ ਵੀਰੇ?
ਵਧੀਆ ਵੀਰ, ਮੇਰਾ ਨਾਮ ਦਮਨ ਵੀਰੇ।
ਦਮਨ। ਤੇ ਤੁਹਾਡਾ ਬਾਈ ਜੀ?
ਜੀ, ਮੇਰਾ ਰਾਜ ਮਹਿੰਦਰ ਸਿੰਘ ਵੀਰੇ।
ਰਾਜ ਮਹਿੰਦਰ ਸਿੰਘ, ਠੀਕ ਹੈ ਜੀ। ਤੇ ਬਾਈ ਜੀ ਤੁਸੀਂ ਟਰੱਕ ਚਲਾਉਂਦੇ ਹੋ?
ਹਾਂਜੀ, ਟਰੱਕ ਚਲਾਈਦਾ ਵੀਰੇ।
ਠੀਕ ਹੈ। ਕਿੱਧਰ ਦਾ ਰੂਟ ਸੀ ਬਾਈ ਜੀ ਤੁਹਾਡਾ?
ਆਪਣਾ ਵੀਰ ਜੀ ਬੀਸੀ ਤੋਂ ਟੋਰਾਂਟੋ ਦਾ ਰੂਟ ਹੁੰਦਾ ਪੱਕਾ ਹੀ। ਹਾਂਜੀ, ਲਾਂਘੇ ਤੇ ਰਹੀਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਥੇ ਰੱਬਾ ਸਬੱਬੀ ਮਿਲੇ ਹੈ ਤੁਸੀਂ ਵੀ ਤਿੰਨੇ?
ਹਾਂ,
ਠੀਕ ਹੈ,
ਸਬਾਬੀ ਆਪਣੇ ਕਿਸਮਤ ਮੇਲ ਹੋ ਗਏ।
ਠੀਕ ਹੈ। ਤੇ ਤੁਸੀਂ ਟੋਰਾਂਟੋ ਤੋਂ ਆਉਂਦੇ ਸੀ?
ਹਾਂਜੀ ਹਾਂਜੀ, ਟੋਰਾਂਟੋ ਤੋਂ।
ਠੀਕ ਹੈ। ਤੇ ਤੁਸੀਂ ਟੋਰਾਂਟੋ ਨੂੰ ਜਾਂਦੇ ਸੀ?
ਹਾਂਜੀ, ਇਹ ਟੋਰਾਂਟੋ ਤੋਂ ਆਉਂਦੇ ਪਏ, ਅਸੀਂ ਟੋਰਾਂਟੋ ਨੂੰ ਜਾਂਦੇ ਪਏ।
ਨਹੀਂ, ਅਸੀਂ ਟੋਰਾਂਟੋ ਤੋਂ ਆਉਂਦੇ, ਇਹ ਟੋਰਾਂਟੋ ਨੂੰ ਜਾਣ ਡਿਆ।
ਉਹ ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਰੱਬ ਸਬੱਬੀ ਆਪਾਂ ਵੀ ਮਿਲ ਪਏ ਹਨਾ।
ਹਾਂ, ਵਧੀਆ ਲੱਗਾ, ਬਹੁਤ ਵਧੀਆ ਬਾਈ।
ਹਾਂਜੀ, ਬਹੁਤ ਵਧੀਆ ਲੱਗਾ ਬਾਈ ਮਿਲ ਕੇ ਤੁਹਾਨੂੰ।
ਸਪੋਰਟ ਕਰੋ
ਧੰਨਵਾਦ ਵੀਰੇ,
ਬਹੁਤ ਵਧੀਆ, ਤੁਹਾਡਾ ਬਹੁਤ ਹੌਸਲਾ ਐਪਰੀਸ਼ੀਏਟ ਕਰਦੇ ਬਾਈ
ਯਾਰ ਵੀਰ ਨੂੰ।
ਧੰਨਵਾਦ ਵੀਰੇ, ਧੰਨਵਾਦ, ਧੰਨਵਾਦ।
ਤੁਹਾਨੂੰ। ਬਹੁਤ ਵਧੀਆ ਤੁਸੀਂ।
ਠੀਕ ਹੈ ਵੀਰੇ, ਧੰਨਵਾਦ।
ਹਾਂਜੀ, ਸਾਡੀ ਤੇ ਵੀ ਟਰੱਕ ਤੇ ਆਉਂਦਿਆਂ ਬੱਸ ਹੋ ਜਾਂਦੀ ਆ।
ਹਾਂ ਜੀ ਵੀਰੇ।
ਚਲੋ ਵਧੀਆ, ਤੁਹਾਡੇ ਹੌਸਲੇ ਆ।
ਇਹ ਇਹਦੇ ਇਹਦੇ ਗੇਅਰ ਗੂਰ ਪੈਂਦੇ।
ਬੈਟਰੀ ਵਾਲਾ ਤਾਂ ਨਹੀਂ ਹੈਗਾ, ਹੈਗਾ ਤਾਂ ਪੈਡਲ ਵਾਲਾ ਹੀ ਆ, ਪਰ ਉਹ ਗੇਅਰ ਪੈਂਦੇ ਆ ਇਹਦੇ।
ਅੱਛਾ।
ਹਾਂਜੀ, ਤੇ ਇਹ ਖਾਸ ਕਰਕੇ ਲੰਬੇ ਸਫ਼ਰ ਲਈ ਬਣਿਆ ਹੈਗਾ।
ਓਕੇ।
ਜਿਹੜੇ ਆਪਣੇ ਵਾਲਮਾਰਟ ਤੇ ਮਿਲਦੇ ਆ, ਉਹ ਨਹੀਂ ਬਾਹਲਾ ਟਾਈਮ ਕੱਢਦੇ ਹੈਗੇ ਹਨਾ,
ਹਾਂਜੀ,
ਅੱਛਾ ਅੱਛਾ ਅੱਛਾ।
ਤੇ ਇਹ ਜਿਵੇਂ ਖਾਸ ਹੀ ਲੰਬੇ ਸਫ਼ਰ ਲਈ ਬਣਿਆ ਹੋਇਆ। ਹਾਂ ਹਾਂਜੀ ਵੀਰੇ, ਕ੍ਰਾਸ ਕੰਟਰੀ ਲਈ।
ਕ੍ਰੋਸ ਕੰਟਰੀ ਲਈ ਕਹਿ ਸਕਦੇ ਨੇ।
ਓਕੇ ਬਾਈ, ਧੰਨਵਾਦ, ਧੰਨਵਾਦ ਵੀਰੇ, ਧੰਨਵਾਦ। ਇਹ ਹੈ ਜੀ ਪੰਜਾਬੀ ਭਾਈਚਾਰਾ ਆਪਣਾ, ਜਿੱਥੇ ਜਾਈਦਾ ਐਨ ਵਧੀਆ ਰੌਣਕਾਂ ਲਾਈਦੀਆਂ, ਵਧੀਆ ਗੱਲਾਂ ਬਾਤਾਂ ਕੀਤੀਆਂ ਬਾਈਆਂ ਨਾਲ। ਭਾਜੀ ਖਾਣ ਪੀਣ ਦਾ ਬਾਹਰ ਅੰਦਰ ਤਾਂ ਨਹੀਂ ਕਿਤੇ ਬਣਾ ਸਕਦੇ ਅੱਜ, ਪਰ ਇੱਥੇ ਸਾਬੇ ਹੈ ਤੇ ਉਹਨੇ ਨੌ ਵਜੇ ਬੰਦ ਹੋਣਾ ਸਾਬੇ ਨੇ, ਅੱਠ ਪੰਜਾਹ ਹੋ ਗਏ। ਪਰ ਮੈਂ ਫੋਨ ਕਰਕੇ ਪਹਿਲਾਂ ਹੀ ਉਹਨੂੰ ਕਹਿਤਾ, ਮੈਂ ਕਿਹਾ ਮੈਂ ਸਾਇਕਲ ਤੇ ਆ, ਮੈਂ ਕਿਹਾ ਮੈਨੂੰ ਪੰਜ ਕੁ ਮਿੰਟ ਲੱਗਣੇ ਆਉਣ ਲਈ। ਕਹਿੰਦਾ ਕੋਈ ਗੱਲ ਨਹੀਂ, ਆ ਜਾ। ਆਪਾਂ ਉੱਥੇ ਜਾਈ ਜਾਂਦੇ ਹਾਂ ਤੇ ਐਨੀ ਟਾਈਮ ਫਿਟਨੈਸ ਉਹਦੇ ਸਾਹਮਣੇ ਹੀ ਹੈ, ਫਿਰ ਆਪਾਂ ਉੱਥੇ ਰੁਕ ਜਾਂਗੇ ਐਨੀ ਟਾਈਮ ਫਿਟਨੈਸ ਹੀ। ਬਾਹਰੋਂ ਆਪਣੀ ਪਹਿਲ ਇਹੋ ਜਿਹੀ ਖਾਣੇ ਨੂੰ ਹੁੰਦੀ ਹੈ ਜੀ, ਜੋ ਕਿ ਵਧੀਆ ਗਾ ਦੂਜਿਆਂ ਦੇ ਮੁਕਾਬਲੇ। Alright brother, thank you so much and I wish you very good luck for your P R. Thank you so much, buddy. Yeah, thank you. Thank you brother, yeah. ਲੋ ਜੀ, ਅੱਜ ਆਪਣੇ ਕੋਲੇ ਸਿਰ ਤੇ ਛੱਤ ਹੈ ਨਹੀਂ, ਅੱਜ ਆਪਾਂ ਹੀ ਟਾਈਮ ਟਪਾਵਾਂਗੇ। ਉਹ ਸਾਹਮਣੇ ਐਨੀ ਟਾਈਮ ਫਿਟਨੈਸ ਦਿਸ ਰਹੀ ਆ, ਉੱਥੇ ਜਾਵਾਂਗੇ, ਉਹ ਉੱਥੇ ਬੈਠੇ ਰਹਾਂਗੇ, ਸੌਂ ਜਾਂਗੇ ਉੱਥੇ ਹੀ। ਰੱਬ ਦੇ ਰੰਗ ਦੇਖ ਲਓ, ਛੋਟੇ ਜਿਹੇ ਸ਼ਹਿਰ 'ਚ ਐਨੀ ਟਾਈਮ ਫਿਟਨੈਸ ਹੋਣਾ ਬਹੁਤ ਵੱਡੀ ਗੱਲ ਹੈ। ਆਪਣਾ ਕੈਂਪ ਗਰਾਊਂਡ ਬੰਦ ਸੀ ਤੇ ਅੱਗੇ ਵਾਲਾ ਕੈਂਪ ਗਰਾਊਂਡ ਵੀਹ ਕਿਲੋਮੀਟਰ ਸੀ, ਉਹ ਥੱਲੇ ਨੂੰ ਜਾ ਕੇ ਹੈ। ਵੀਹ ਜਾਣ ਤੇ ਫਿਰ ਸਵੇਰੇ ਵੀਹ ਆਉਣ ਤੇ ਹੋ ਜਾਂਦਾ, ਆਪਾਂ ਨੂੰ ਚਾਲੀ ਕਿਲੋਮੀਟਰ ਪੈ ਜਾਂਦਾ। ਉੱਥੇ ਜਾਣਾ ਬੇਅਰਥ ਸੀ। ਹੁਣ ਆਪਾਂ ਇਹਦੇ ਅੰਦਰ ਨਹਾ ਵੀ ਲਵਾਂਗੇ ਤੇ ਬਾਕੀ ਬੈਠੇ ਰਵਾਂਗੇ, ਫੋਨ ਫੋਨ ਵੀ ਚਾਰਜ ਕਰ ਲਾਂਗੇ, ਪਾਵਰ ਬੈਂਕ ਵੀ ਚਾਰਜ ਕਰ ਲਾਂਗੇ। ਨਹਾ ਲਏ ਸੀ ਆਪਾਂ।